ਲਓ ਜੀ, ਰੋਹਤਕ ਤੋਂ ਪਹਿਲਾਂ ਮਧਾਲਾ ਸ਼ਹਿਰ ਆਉਂਦਾ ਹੈ, ਉੱਥੇ ਅਸੀਂ ਖੜੇ ਆਂ। ਸਾਡਾ ਇੱਕ ਕਿਸਾਨ ਭਰਾ ਦਾ ਪੁੱਤਰ ਨੁਕਸਾਨਿਆ ਗਿਆ, ਐਕਸੀਡੈਂਟ ਹੋ ਗਿਆ। ਪ੍ਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਸੋ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਆ ਜਿਹੜੇ, ਉਹ ਪ੍ਰਸ਼ਾਦਾ ਪਾਣੀ ਤਿਆਰ ਕਰ ਰਹੇ ਆ। ਬਾਈ ਜੀ, ਕਿਹੜਾ ਪਿੰਡ ਆਪਣਾ?
ਸਾਡਾ ਬੰਗੀ ਰੁਲਦੂ ਆ ਜੀ।
ਹਾਂਜੀ। ਹਾਂਜੀ,
ਦਮਦਮਾ ਤਲਵੰਡੀ ਸਾਬੋ ਦੇ ਨੇੜੇ ਬੰਗੀ ਰੁਲਦੂ ਪਿੰਡ ਆ, ਬਠਿੰਡੇ ਜ਼ਿਲ੍ਹਾ ਜੀ।
ਇਹ ਕਿਹੜੀ ਯੂਨੀਅਨ ਦੇ ਨਾਲ ਅਟੈਚ ਆ ਜੀ?
ਸਿੱਧੂਪੁਰ ਦੇ ਨਾਲ ਜੀ।
ਸਿੱਧੂਪੁਰ ਦੇ ਨਾਲ ਆ। ਕਿੰਨੇ ਬੰਦੇ ਆਏ ਆ ਜੀ?
ਅਸੀਂ ਤਾਂ 300-250 ਟਰਾਲੀ ਲੈ ਕੇ ਆਏ ਆ ਜੀ ਤਲਵੰਡੀ ਸਾਬੇ।
ਵਾਹ ਵਾਹ ਜੀ ਵਾਹ ਜੀ, ਬਹੁਤ ਵਧੀਆ ਗੱਲ ਆ ਜੀ। ਤੇ ਅੱਜ ਫਿਰ ਦਿੱਲੀ ਕੂਚ ਕਰਨ ਜਾ ਰਹੇ ਆ।
ਸਾਰਾ ਬਲਾਕ ਇਕੱਠਾ ਆਇਆ ਤਲਵੰਡੀ ਬਲਾਕ।
ਹਾਂਜੀ, ਠੀਕ ਆ, ਠੀਕ ਆ।
ਹਾਂ ਜੀ।
ਆਹ ਤਾਂ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਜੀ। ਮਹਾਰਾਜ ਖੁਸ਼ ਰੱਖੇ ਸਾਰੇ ਭਰਾਵਾਂ ਨੂੰ। ਵਾਹ ਜੀ ਵਾਹ। ਉਧਰ ਮੈਂ ਤੁਹਾਨੂੰ ਗਾਂਹ ਵੀ ਰੋਟੀਆਂ ਲਾਉਂਦੇ ਵਿਖਾਉਣਾ। ਸਾਰੇ ਕਿਸਾਨ ਭਰਾ ਪਏ ਆ, ਮੋਰਚੇ ਲਾਏ ਆ। ਸਾਡੀਆਂ ਮਾਤਾਵਾਂ ਭੈਣਾਂ ਹਰੀਆਂ ਚੁੰਨੀਆਂ ਲਈਆਂ, ਮੋਰਚੇ ਗੱਡੇ ਪਏ ਆ। ਵਾਹ ਜੀ ਵਾਹ, ਗੰਢੇ ਤੇ ਗੰਢਾ ਚੀਰਿਆ ਜਾ ਰਿਹਾ। ਕਿਉਂ ਲੱਗਿਆ ਪਈਆਂ ਨਾ ਵਿਆਹ ਵਰਗੀਆਂ ਰੌਣਕਾਂ। ਇਹ ਪੁਰਾਣੇ ਸਮਿਆਂ ਦੇ ਵਿੱਚ ਇਹੋ ਜਿਹਾ ਸਮਾਂ ਆਉਂਦਾ ਹੁੰਦਾ ਸੀਗਾ, ਗੁਆਂਢੀ ਗੁਆਂਢੀ ਇਕੱਠੇ ਹੋ ਜਾਣੇ। ਬੇਬੇ ਆ, ਆਪਾਂ ਜੰਗ ਜਿੱਤ ਕੇ ਜਾਣੀ ਆ। ਹਾਂ, ਆ ਵੇ ਆ ਕਿਸਾਨ ਜਥੇਬੰਦੀਆਂ ਦੇ ਨਾਲ ਮੇਰੀਆਂ ਮਾਤਾਵਾਂ ਭੈਣਾਂ। ਵਾਹ ਜੀ ਵਾਹ, ਤਵੀ ਚੱਲ ਰਹੀ ਆ, ਪ੍ਰਸ਼ਾਦਾ ਪਾਣੀ ਤਿਆਰ ਹੋ ਰਿਹਾ।
ਇਰਾਦੇ ਕਰਕੇ ਆਵਾਂ, 6 ਮਹੀਨੇ ਲੱਗ ਜਾਣ।
ਹਾਂ, ਵਾਹ ਜੀ ਵਾਹ, ਸੜਕ ਤੇ ਬੈਠੇ ਆ ਜੀ। ਇਹ ਪੁਲ ਆ, ਪੁਲ ਤੇ ਵਾਹ ਜੀ ਵਾਹ, ਪੂਰੀ ਰੌਣਕ ਲੱਗੀ ਪਈ ਆ ਜੀ। ਹਾਂ ਹਾਂ, ਗੁਰਦੇਵ ਕੁਰੇ ਆਵੇ ਵੇਖ, ਗੁਰਦੇਵ ਕੌਰ ਕੀ ਕਰਦੀ ਆ? ਗੁਰਦੇਵ ਕੌਰ ਲੱਸੀ ਪੀਂਦੀ ਆ?
ਰੋਟੀ ਪਕਾਉਂਦੇ ਆ।
ਅੱਛਾ ਅੱਛਾ ਅੱਛਾ, ਰੋਟੀ ਪਕਾ ਰਹੇ ਆ। ਬੇਬੇ, ਕਿਹੜੇ ਪਿੰਡੋਂ ਆਏ ਆ?
ਕਿਸ਼ਨਗੜ੍ਹੋਂ।
ਕਿਹੜਾ ਜ਼ਿਲ੍ਹਾ ਪੈਂਦਾ ਜੀ?
ਮਾਨਸਾ ਜ਼ਿਲ੍ਹਾ।
ਮਾਨਸਾ ਜ਼ਿਲ੍ਹਾ। ਵਾਹ ਜੀ ਵਾਹ, ਬੇਬੇ ਕਹਿੰਦੀ ਮੇਰੀ ਫੋਟੋ ਜ਼ਰੂਰ ਕਰ ਲੈ ਵੀ। ਬੇਬੇ ਅੱਗ ਤੇ ਅੱਗ ਡਾਈ ਤੁਰੀ ਆਉਂਦੀ ਆ। ਹਾਂ, ਇਹਨੂੰ ਕਹੇ ਗੁਰੂ ਘਰ ਦੀਆਂ ਰੋਟੀਆਂ। ਵਾਹ ਜੀ ਬਾਪੂ, ਪੂਰੀ ਰੌਣਕ। ਹਾਂ ਬੇਬੇ, ਹੱਕ ਆਪਾਂ ਲੈ ਕੇ ਮੁੜਨੇ, ਹੱਕ ਛੱਡਣੇ ਆ। ਇੱਥੋਂ ਤੱਕ ਆ ਗਏ ਹੁਣ ਆਪਾਂ, ਹੁਣ ਨਹੀਂ ਹੱਕ ਛੱਡਦੇ, ਹੁਣ ਜੰਗ ਜਿੱਤ ਕੇ ਮੁੜਾਂਗੇ।
ਨਾ ਨਾ,
ਆਹ ਘਾਟਾ ਪੈ ਗਿਆ ਆਪਾਂ ਨੂੰ, ਇੱਕ ਮੁੰਡਾ ਨੌਜਵਾਨ ਤੁਰ ਗਿਆ ਬਹੁਤ।
ਨਹੀਂ ਮਰਿਆ ਮੁੰਡਾ ਘਰਾਂ ਚੋਂ, ਮਾਨਸਾ ਜ਼ਿਲ੍ਹੇ ਦੇ।
ਅੱਛਾ ਅੱਛਾ, ਆਪਣੀ ਬਹੁਤ ਮਾੜੀ ਗੱਲ ਹੋਈ ਬੇਬੇ, ਮਹਾਰਾਜ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਵਾਹ ਜੀ ਵਾਹ। ਆ ਵੇ ਨਸੀਬ ਕੁਰੇ, ਲੱਸੀ ਦੇ ਨਸੀਬ ਕੁਰੇ। ਹਾਂ ਬੇਬੇ, ਤੇਰਾ ਕੀ ਨਾਂ, ਤੂੰ ਕਿਹੜੀ ਕੌਰ ਆ?
ਮੈਂ ਜਤਿੰਨ ਕੌਰ।
ਹੈਂ, ਧੰਨ ਕੌਰ?
ਜਤਿੰਨ ਕੌਰ।
ਹਾਂ, ਚਤੰਨ ਕੌਰ, ਚਿੰਤਾ ਤੋਂ ਮੁਕਤ। ਵਾਹ ਜੀ ਵਾਹ।
ਇਹਦਾ ਹਰਦੇਵ।
ਹਾਂ।
ਹਰਦੇਵ ਦੋ।
ਹਾਂ, ਹਰਦੇਵ।
ਹਰਦੇਵ ਕਹੇ ਇੱਕ ਉਹ ਆਪਣੀ ਰਾਣੀ।
ਉਹ ਰਾਣੀ ਆ ਜਿਹੜੀ ਅੱਗ ਡਾਉਂਦੀ ਆ।
ਸਰਜੀਤ ਕੌਰ ਪਰਾਂ ਬੈਠੀ।
ਕਿਹੜੀ ਸਰਜੀਤ ਕੌਰ ਆ? ਅੱਛਾ, ਉਹ ਬੇਬੇ ਚੌਂਟੇ ਵਾਲੀ ਸਰਜੀਤ ਕੌਰ ਆ।
ਦੂਜੀ ਹੈ। ਤੂੰ ਬਈ ਸਾਡੇ ਨੌ ਨਾ ਹੁਣ ਅੱਜ ਇਹ ਗਾਂ ਚਾੜੇ ਕੋਤੇ।
ਮੈਂ ਨਾ ਬੇਬੇ ਚੜ ਜਾਣੇ ਆ, ਤੇਰੇ ਜਵਾਕਾਂ ਕੋਲੇ ਉੱਠ ਜਾਣੇ ਆ। ਹਾਂ, ਗੁਰਦੇਵ ਕੌਰ ਪੇੜੇ ਕਰਦੀ ਹੋਈ।
ਇੱਕ ਹਰਦੇਵ, ਹਰਦੇਵ ਬਾਈ।
ਜਸਵੰਤ ਕੌਰ।
ਬਾਈ ਹਰਦੇਵ ਕੌਰ।
ਹਾਂ, ਹਰਦੇਵ ਕੌਰ। ਵਾਹ ਜੀ ਵਾਹ।
ਬਾਈ
ਜੈਲੋ, ਜੈਲੋ ਪੇੜੇ ਕਰਦੀ ਆ ਨਾਲ। ਠੀਕ ਆ, ਠੀਕ ਆ, ਠੀਕ ਆ। ਵਾਹ ਜੀ ਵਾਹ। ਨਹੀਂ ਨਹੀਂ, ਆ ਤਾਂ ਪੂਰੀ ਰੌਣਕ ਲੱਗੀ ਬਾਈ ਜੀ। ਉਹ ਸਾਹਮਣੇ ਜਾਮ ਲੱਗਾ, ਦੇਖ ਸਕਦੇ ਤੁਸੀਂ ਸਾਰਾ। ਪੂਰਾ ਬੁਰਾ ਹਾਲ ਹੋਇਆ ਪਿਆ ਵਾ, ਪਰ ਜੰਗ ਜਿੱਤ ਕੇ ਮੁੜਨ ਵਾਲੇ ਆ। ਹੌਸਲੇ ਬੁਲੰਦ ਰੱਖੇ ਆ ਸਾਰਿਆਂ ਨੇ। ਹਾਂ, ਦੋ ਮਹਿੰਦਰਾ ਇੱਥੇ। ਵਾਹ ਜੀ ਵਾਹ। ਲਓ ਦੋ ਗੁਰਦੇਵ ਕੌਰਾਂ ਆ ਹੈਗੀ ਇਹ ਚ ਤਿੰਨ ਕੌਰ। ਵਾਹ ਵਾਹ, ਬੇਬੇ ਨੱਕ ਨੂੰ ਆਟਾ ਲਾਈ ਫਿਰਦੀ ਆ। ਹਾਂ, ਕੋਈ ਨਹੀਂ, ਕੋਈ ਨਹੀਂ ਬੇਬੇ। ਆਓ ਜੀ ਇੱਧਰ ਵਿਖਾਵਾਂ ਤੁਹਾਨੂੰ ਮੈਂ ਹੋਰ। ਆਹ ਟਰੱਕ ਖੜੇ, ਇਹਨਾਂ ਨੇ ਜਾਮ ਲਾ ਦਿੱਤਾ ਸਾਰੇ ਚਾਰ ਚੁਫੇਰੇ। ਗਾਂਹ ਇੱਕ ਹੋਰ ਲੱਗਾ ਪਿਆ ਕੰਮ ਆ। ਜੁੜੇ ਰਹੋ ਕਿਸਾਨ ਭਰਾਵੋ ਨਾਲ, ਸਾਰੇ ਕਿਸਾਨ ਭਰਾ ਆ ਬੈਠੇ ਆ। ਬਾਪੂ ਜੀ, ਕਿਹੜਾ ਪਿੰਡ ਆ?
ਸੰਘੇੜਾ।
ਸੰਘੇੜਾ, ਠੀਕ ਆ ਜੀ। ਸੰਘੇੜੇ ਤੋਂ ਕੀ ਨਾਂ ਬਾਪੂ?
ਬਲਜੀਤ ਸਿੰਘ।
ਇਹ ਕਿਹੜਾ ਜ਼ਿਲ੍ਹਾ ਜੀ?
ਜ਼ਿਲ੍ਹਾ ਬਰਨਾਲਾ।
ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਜੀ ਸੰਘੇੜਾ। ਠੀਕ ਆ ਜੀ, ਠੀਕ ਆ। ਵਾਹ ਜੀ ਵਾਹ, ਆਹ ਤਾਂ ਰੌਣਕਾਂ ਲੱਗੀਆਂ ਪਈਆਂ ਜੀ। ਮਨ ਬਾਗੋ ਬਾਗ ਹੋਇਆ ਪਿਆ ਜੀ। ਉਧਰ ਤੁਹਾਨੂੰ ਮੈਂ ਇੱਕ ਹੋਰ ਵਿਖਾਇਆ, ਬਾਹਲੀ ਵੱਡੀ ਵੀਡੀਓ ਵੀ ਸੂਤ ਨਹੀਂ ਆਉਂਦੀ, 6 ਮਿੰਟ ਦੀ ਬਣਾਵਾਂਗੇ ਆਪਾਂ। ਵਾਹ ਜੀ ਵਾਹ, ਕਾਫਲੇ ਜੁੜੇ ਪਏ ਆ। ਵਾਹ ਜੀ ਵਾਹ, ਕੀ ਆਸ਼ਾ, ਸੋਨਾਲੀਕਾ, ਸਵਰਾਜ, John Deere, standard, farm track, ਜੀਪਾਂ, ਕਾਰਾਂ, ਟਰੱਕ। ਵਾਹ ਜੀ ਵਾਹ। ਹਾਂ, ਇੱਧਰ ਵੀ ਲੱਗੇ ਪਏ ਆ ਬਾਪੂ ਹੁਣੀ ਪ੍ਰਸ਼ਾਦਾ ਪਾਣੀ ਤਿਆਰ। ਬਾਪੂ ਜੀ, ਕਿਹੜਾ ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ ਸਾਡਾ।
ਅੱਛਾ, ਮਾਨਸੇ ਵਾਲੇ, ਬਰਨਾਲੇ ਵਾਲੇ, ਅਸੀਂ ਮੋਗੇ ਵਾਲੇ ਆ ਜੀ। ਵਾਹ ਜੀ ਵਾਹ। ਆ ਵੇ ਬਾਪੂ, ਕਿਉਂ ਸਿੰਘ ਸਜੇ ਪਏ ਆ ਨਾ। ਠੀਕ ਆ ਜੀ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਠੀਕ ਆ ਜੀ, ਠੀਕ ਆ। ਵਾਹ ਜੀ ਵਾਹ। ਇੱਧਰ ਬਾਈ ਹੁਣੀ ਲਾਈ ਜਾਂਦੇ ਪ੍ਰਸ਼ਾਦਾ, ਤਿਆਰ ਕਰੀ ਜਾਂਦੇ ਆ ਜੀ। ਠੀਕ ਆ ਜੀ। ਬਸ ਛਕਦੇ, ਕੋਈ ਨਹੀਂ ਜੀ, ਸਾਰਿਆਂ ਨੇ ਰਲ ਮਿਲ ਕੇ ਛਕਣਾ ਜੀ। ਬਸ ਬਸ, ਕੋਈ ਨਹੀਂ ਜੀ, ਜਿਉਂਦੇ ਰਹੋ। ਵਾਹ ਜੀ ਵਾਹ, ਪਿੰਡ ਕਲਾਲ ਮਾਜਰਾ। ਲਓ ਜੀ, ਵੀਡੀਓ ਬਾਹਲੀ ਲੰਮੀ ਹੋ ਜਾਣੀ ਹੈ, ਇੱਥੇ ਸਮਾਪਤ ਕਰਦੇ, ਫਿਰ ਹੋਰ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।